ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਮੈਂ ਆ ਗੁਰਪ੍ਰੀਤ ਸਿੰਘ ਚੌਹਾਨ। ਥੋੜ੍ਹੇ ਦਿਨ ਪਹਿਲਾਂ ਮੈਨੂੰ ਕਿਸੇ ਅੰਕਲ ਨੇ ਕਾਲ ਕੀਤੀ ਸੀਗੀ ਤੇ ਕਹਿੰਦੇ ਵੀ ਤੁਸੀਂ ਜਿਹੜੇ ਸਟੂਡੈਂਟ ਬੇਸ ਤੇ ਕਨੇਡਾ ਜਾ ਰਹੇ ਆ, ਜ਼ਿਆਦਾ ਉਹਨਾਂ ਨੂੰ ਤੁਸੀਂ ਉਹਨਾਂ ਲਈ ਵੀਡੀਓ ਬਣਾ ਰਹੇ ਆ, ਇੱਕ ਕੋਈ ਇੱਦਾਂ ਦੀ ਵੀਡੀਓ ਤੁਸੀਂ ਜ਼ਰੂਰ ਪੋਸਟ ਕਰੋ ਜਿਹਦੇ ਵਿੱਚ ਲੋਕਾਂ ਨੂੰ ਥੋੜ੍ਹੀ ਬਹੁਤੀ ਜਿਹੜੀ ਹੈ ਐਜੂਕੇਸ਼ਨ ਮਿਲ ਸਕੇ ਕਿ ਸਟੱਡੀ ਬੇਸ ਤੇ ਨਹੀਂ, ਆਪਾਂ ਜੇ ਐਕਸਪ੍ਰੈਸ ਐਂਟਰੀ ਥਰੂ ਪੱਕੇ ਤੌਰ ਤੇ ਪੰਜਾਬ ਤੋਂ ਜਾਂ ਇੰਡੀਆ ਤੋਂ ਕਨੇਡਾ ਜਾਈਏ ਤਾਂ ਉਹਦੇ ਬਹੁਤ ਘੱਟ ਪੈਸੇ ਲੱਗਦੇ ਆ। ਤਾਂ ਇਸ ਲਈ ਮੈਂ ਉਹਨਾਂ ਦੀ ਐਡਵਾਈਸ ਤੇ ਥੋੜ੍ਹਾ ਬਹੁਤਾ ਮੈਂ ਆਪ ਸਟੱਡੀ ਕੀਤਾ, ਫਿਰ ਮੈਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਇਆ ਗਾ। ਤੇ ਵੀ ਆਪਾਂ ਗੱਲ ਕਰਦੇ ਹਾਂ ਵੀ ਜੇ ਆਪਾਂ ਸਟੱਡੀ ਬੇਸ ਤੇ ਜਾਂਦੇ ਹਾਂ ਤਾਂ ਤੀਹ ਪੈਂਤੀ ਲੱਖ ਪੱਚੀ ਲੱਖ ਰੁਪਈਆ ਆਪਣਾ ਲੱਗ ਜਾਂਦਾ, ਪਰ ਜੇ ਆਪਾਂ ਪੱਕੇ ਤੌਰ ਤੇ ਪੰਜਾਬ ਤੋਂ ਜਾਂ ਇੰਡੀਆ ਤੋਂ ਕਨੇਡਾ ਜਾਂਦੇ ਹਾਂ ਤਾਂ ਬਹੁਤ ਘੱਟ ਪੈਸਿਆਂ ਦੇ ਵਿੱਚ ਤੁਸੀਂ ਕਨੇਡਾ ਜਾ ਸਕਦੇ ਆ। ਜਿਹੜਾ ਬੰਦਾ ਇਹ ਐਕਚੁਅਲੀ ਵੀਡੀਓ ਉਸ ਬੰਦੇ ਵਾਸਤੇ ਹੈ ਵੀ ਜਿਹੜਾ ਬੰਦਾ ਬਜਿੱਦ ਹੈ, ਵੀ ਜਿਹੜਾ ਕਹਿ ਰਿਹਾ ਵੀ ਮੈਂ ਤਾਂ ਬਸ ਕਨੇਡਾ ਜਾਣਾ ਹੀ ਜਾਣਾ ਹੈ, ਵੀ ਮੈਂ ਕਨੇਡਾ ਬਿਨਾਂ ਨਹੀਂ ਰਹਿ ਸਕਦਾ। ਅਦਰਵਾਈਜ਼ ਤਾਂ ਮੈਂ ਜਾਂ ਜਿਹੜੇ ਹੋਰ ਵੀ ਸੱਜਣ ਆ ਜਿਨ੍ਹਾਂ ਜਿਨ੍ਹਾਂ ਨੇ ਚੀਜ਼ਾਂ ਅਬਜ਼ਰਵ ਕੀਤੀਆਂ, ਉਹਨਾਂ ਨੇ ਇਹੀ ਸਲਾਹ ਦਿੱਤੀ ਹੈ ਵੀ ਇੱਥੇ ਤੁਸੀਂ ਪੰਜਾਬ 'ਚ ਰਹਿ ਕੇ ਜਾਂ ਇੰਡੀਆ 'ਚ ਰਹਿ ਕੇ ਆਪਦਾ ਕਾਰੋਬਾਰ ਕਰੋ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਹਾਲਾਤ ਕੋਈ ਜ਼ਿਆਦਾ ਵਧੀਆ ਨਹੀਂ ਹੈਗੇ ਕਨੇਡਾ ਦੇ ਜਾਂ ਅਮਰੀਕਾ ਦੇ ਜਾਂ ਹੋਰ ਕਿਸੇ ਕੰਟਰੀ ਦੇ। ਇਸ ਕਰਕੇ ਬਾਹਰ ਸਰਵਾਈਵ ਕਰਨਾ ਹੁਣ ਥੋੜ੍ਹਾ ਜਿਹਾ ਮੁਸ਼ਕਿਲ ਹੈ, ਰਿਸੈਸ਼ਨ ਚੱਲ ਰਿਹਾ। ਤੇ ਪਰ ਮੈਂ ਇਹ ਵੀਡੀਓ ਦੁਬਾਰਾ ਫੇਰ ਕਹਿਣ ਲੱਗਿਆ ਕਿ ਉਹਨਾਂ ਲੋਕਾਂ ਵਾਸਤੇ ਹੀ ਹੈ ਜਿਹੜੇ ਬਜਿੱਦ ਹੈ ਵੀ ਅਸੀਂ ਕਨੇਡਾ ਜਾਣਾ ਹੀ ਜਾਣਾ। ਹੁਣ ਜੇ ਆਪਾਂ ਖਰਚੇ ਦੀ ਗੱਲ ਕਰੀਏ ਵੀ ਜੇ ਪੱਕੇ ਤੌਰ ਤੇ ਆਪਾਂ ਕਨੇਡਾ ਜਾਂਦੇ ਹਾਂ ਤਾਂ ਬਹੁਤ ਘੱਟ ਖਰਚੇ ਤੇ ਤੁਸੀਂ ਵਿਦ ਫੈਮਿਲੀ ਕਨੇਡਾ ਜਾ ਰਹੇ ਹੋ, ਜਾ ਸਕਦੇ ਹੋ। ਹੁਣ ਇਹਦੇ ਲਈ ਕਰਨਾ ਕੀ, ਆਪਾਂ ਸਲਾਹ ਕਿੱਥੋਂ ਲਈਏ ਜਾਂ ਕਿਵੇਂ ਲਈਏ, ਕਿਵੇਂ ਸ਼ੁਰੂਆਤ ਕਰੀਏ? ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂਗੇ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਡੇ ਕੋਲੇ, ਜਿਹੜੀ ਪੀ ਆਰ ਇੰਡੀਆ ਤੋਂ ਜਾਂ ਪੰਜਾਬ ਤੋਂ ਰਹਿ ਕੇ ਤੁਸੀਂ ਅਪਲਾਈ ਕਰਦੇ ਆ, ਦੋ ਚੀਜ਼ਾਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ। ਇੱਕ ਤਾਂ ਆਇਲਸ ਟੈਸਟ ਤੇ ਦੂਜਾ ਕ੍ਰੈਡੈਂਸ਼ੀਅਲ ਅਸੈਸਮੈਂਟ। ਜਿਹੜੀ ਇੱਕ ਦੋ ਹੈਗੀਆਂ ਆਰਗੇਨਾਈਜੇਸ਼ਨ ਕੈਨੇਡਾ ਦੀਆਂ ਜਿਹੜੇ ਤੁਹਾਡੇ ਸਰਟੀਫਿਕੇਟਾਂ ਦੀ ਇਵੈਲੂਏਸ਼ਨ ਕਹਿੰਦੇ ਆ, ਉਹਨੂੰ ਕ੍ਰੈਡੈਂਸ਼ੀਅਲ ਅਸੈਸਮੈਂਟ ਕਹਿ ਦਿੰਦੇ ਆ, ਵੀ ਤੁਹਾਡੀ ਜਿਹੜੀ ਸਟੱਡੀ ਹੈ ਉਹ ਕੈਨੇਡਾ ਦੀ ਸਟੱਡੀ ਦੇ ਕੰਪੈਰੀਟਿਵ ਵੀ ਉਹਦਾ ਗ੍ਰੈਜੂਏਸ਼ਨ ਲੈਵਲ ਬਣਦਾ ਜਾਂ ਮਾਸਟਰ ਲੈਵਲ ਬਣਦਾ, ਉਹਦੇ ਬੇਸ ਤੇ ਤੁਹਾਨੂੰ ਫਿਰ ਪੁਆਇੰਟ ਮਿਲਦੇ ਆ। ਇਸ ਕਰਕੇ ਸਭ ਨਾਲੋਂ ਪਹਿਲਾਂ ਆਈਲੈਟਸ ਕਰੋ, ਠੀਕ ਹੈ ਜੀ, ਆਇਲਸ ਜਨਰਲ ਆਈਲੈਟਸ ਆਇਲਸ ਕਰੋ, ਉਸ ਤੋਂ ਬਾਅਦ ਕ੍ਰੈਡੈਂਸ਼ੀਅਲ ਅਸੈਸਮੈਂਟ ਲਓ ਆਪਦਾ। ਉਹਦਾ ਦੋ ਸੌ ਡਾਲਰ ਫੀਸ ਆ ਉਹਦੀ, ਬਾਰਾਂ ਤੇਰਾਂ ਹਜ਼ਾਰ ਰੁਪਈਆ ਲੱਗਦਾ ਤੁਹਾਡਾ। ਉਹ ਪੰਦਰਾਂ ਵੀਹ ਦਿਨ 'ਚ ਜਾਂ ਇੱਕ ਮੰਥ 'ਚ ਤੁਹਾਡੇ ਘਰੇ ਆ ਜਾਂਦੀ ਆ ਉਹ, ਜਾਂ ਉਹ ਤੁਹਾਨੂੰ ਇੱਕ ਪੀ ਡੀ ਐਫ ਵੀ ਬਣਾ ਕੇ ਜਨਰੇਟ ਕਰ ਦਿੰਦੇ ਆ ਉਹ, ਉੱਥੋਂ ਤੁਸੀਂ ਅਪਲਾਈ ਕਰ ਸਕਦੇ ਆ। ਹੁਣ ਅਪਲਾਈ ਕਰਨ ਦਾ ਤਰੀਕਾ ਕੀ ਆ?
ਤੁਸੀਂ ਗੂਗਲ ਦੇ ਵਿੱਚ ਜਿਹੜੀ ਕੈਨੇਡੀਅਨ ਅਫੀਸ਼ੀਅਲ ਜਿਹੜੀ ਹੈਗੀ ਹੈ ਵੈਬਸਾਈਟ I R C C dot canada dot C A, ਉੱਥੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਆ। ਪਰ ਉਸ ਤੋਂ ਪਹਿਲਾਂ ਤੁਸੀਂ ਇੱਕ ਅਸੈਸਮੈਂਟ ਲਾ ਸਕਦੇ ਆ ਆਪਦੀ, ਵੀ ਜੇ ਤੁਸੀਂ ਅਸੈਸਮੈਂਟ ਲਾ ਕੇ ਦੇਖਣੇ ਆ ਵੀ ਅਸੀਂ ਤੁਹਾਡਾ ਕਿੰਨਾ ਕੁ ਸਕੋਰ ਬਣਦਾ। ਜੇ ਤੁਹਾਡਾ ਸਪਾਊਸ ਜਾ ਰਿਹਾ ਤੁਹਾਡੇ ਨਾਲ, ਉਹਦੇ ਵੀ ਆਈਲੈਟਸ ਚੋਂ ਚੰਗਾ ਸਕੋਰ ਆ, ਤੁਹਾਡਾ ਵੀ ਆਈਲੈਟਸ ਚੋਂ ਚੰਗਾ ਸਕੋਰ ਆ, ਤਾਂ ਤੁਸੀਂ ਅਸੈਸਮੈਂਟ ਲਾ ਸਕਦੇ ਆ ਵੀ ਤੁਹਾਡਾ ਸਕੋਰ ਕਿੰਨਾ ਬਣਦਾ। ਤੁਹਾਡਾ ਆਉਣ ਵਾਲੇ ਜਿਹੜੇ ਸੀ ਆਰ ਐਸ ਸਕੋਰ ਦੇ ਵਿੱਚ ਐਕਸਪ੍ਰੈਸ ਐਂਟਰੀ ਡਰਾ ਨਿਕਲੂਗਾ, ਉਹਦੇ ਵਿੱਚ ਤੁਹਾਡਾ ਸਕੋਰ ਫਾਲ ਕਰੂਗਾ ਕਿ ਨਹੀਂ ਕਰੂਗਾ। ਇਹ ਸਾਰਾ ਕੁਝ ਤੁਸੀਂ ਗੂਗਲ 'ਚ ਸਰਚ ਕਰਕੇ ਐਕਸਪ੍ਰੈਸ ਐਂਟਰੀ ਅਸੈਸਮੈਂਟ ਭਰ ਕੇ ਤੁਸੀਂ ਸਰਚ ਕਰ ਲਓ, ਤੁਹਾਨੂੰ ਕੋਈ ਨਾ ਕੋਈ ਲਿੰਕ ਮਿਲ ਜੂਗਾ। ਉੱਥੇ ਜਾ ਕੇ ਤੁਸੀਂ ਆਪਦੀ ਅਸੈਸਮੈਂਟ ਲਾ ਸਕਦੇ ਆ ਵੀ ਕਿੰਨੇ ਤੁਹਾਡੇ ਸਕੋਰ ਬਣਦੇ ਆ। ਤੁਹਾਡੇ ਹੁਣ ਪੰਜ ਫੈਕਟਰ ਹੈ ਜਿਨ੍ਹਾਂ ਦੇ ਬੇਸ ਤੇ ਜਿਹੜੀ ਕਨੇਡਾ ਦੀ ਪੀਆਰ ਤੁਸੀਂ ਲੈ ਸਕਦੇ ਹੋ। ਉਹ ਪੰਜ ਫੈਕਟਰ ਕਿਹੜੇ ਕਿਹੜੇ ਆ, ਮੈਂ ਥੋੜ੍ਹੇ ਜਿਹੇ ਨੋਟਸ ਬਣਾਏ ਸੀ, ਤੁਹਾਨੂੰ ਦੱਸ ਦਿਆਂ। ਇੱਕ ਤਾਂ ਪਹਿਲੇ ਨੰਬਰ ਤੇ ਸਕਿੱਲ, ਤੁਹਾਡਾ ਸਕਿੱਲ ਕੀ ਆ ਤੁਹਾਡੇ ਕੋਲੇ। ਦੂਜੇ ਨੰਬਰ ਤੇ ਐਜੂਕੇਸ਼ਨ, ਤੇ ਤੀਜੇ ਨੰਬਰ ਤੇ ਤੁਹਾਡੇ ਲੈਂਗੁਏਜ ਚੋਂ ਕਿੰਨੇ ਬੈਂਡ ਕਿੰਨੇ ਆਏ ਆ। ਚੌਥੇ ਨੰਬਰ ਤੇ ਤੁਹਾਡੇ ਕੋਲੇ ਵਰਕ ਐਕਸਪੀਰੀਅੰਸ ਕਿਹੜਾ ਹੈਗਾ, ਤੇ ਪੰਜਵੇਂ ਨੰਬਰ ਤੇ ਜਿਹੜੇ ਦੂਜੇ ਫੈਕਟਰ ਹੈਗੇ ਜਿਨ੍ਹਾਂ ਦੇ ਤੁਹਾਨੂੰ ਸਕੋਰ ਮਿਲਦੇ ਆ। ਹੁਣ ਜੇ ਆਪਾਂ ਵਰਕ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਵਰਕ ਐਕਸਪੀਰੀਅੰਸ ਜਾਂ ਤਾਂ ਤੁਹਾਡੇ ਕੋਲੇ ਫੁੱਲ ਟਾਈਮ ਹੋਵੇ ਵਰਕ ਐਕਸਪੀਰੀਅੰਸ, ਮਿਨੀਮਮ ਤਿੰਨ ਈਅਰ ਦਾ ਜਿਹੜਾ ਹੈਗਾ ਵਰਕ ਐਕਸਪੀਰੀਅੰਸ ਤੁਹਾਡੇ ਕੋਲੇ ਹੋਵੇ ਜਿਹੜਾ ਮੇਨ ਐਪਲੀਕੈਂਟ ਆ, ਕਿਉਂਕਿ ਜੇ ਤਿੰਨ ਸਾਲ ਦਾ ਵਰਕ ਐਕਸਪੀਰੀਅੰਸ ਆ ਫਿਰ ਤੁਹਾਨੂੰ ਜਿਹੜੇ ਹੈਗੇ ਆ ਨੰਬਰ ਵਧੀਆ ਮਿਲ ਜਾਂਦੇ ਐਕਸਪ੍ਰੈਸ ਐਂਟਰੀ 'ਚ। ਇਸ ਕਰਕੇ ਮਿਨੀਮਮ ਤਿੰਨ ਸਾਲ ਦਾ ਐਕਸਪੀਰੀਅੰਸ ਹੋਵੇ ਤੁਹਾਡੇ ਕੋਲੇ, ਤੇ ਤੁਹਾਡੇ ਸਪਾਊਸ ਕੋਲੇ ਜੇ ਪੰਜ ਸਾਲ ਦਾ ਐਕਸਪੀਰੀਅੰਸ ਹੈਗਾ ਕਿਸੇ ਫੀਲਡ ਦੇ ਵਿੱਚ, ਉਹਨੂੰ ਵੀ ਅੱਛੇ ਨੰਬਰ ਮਿਲ ਜਾਂਦੇ ਆ। ਹੁਣ ਜਿਹੜਾ ਤਿੰਨ ਸਾਲ ਦਾ ਜਾਂ ਤਾਂ ਫੁੱਲ ਟਾਈਮ ਹੋਵੇ ਜਾਂ ਕਹਿ ਲਓ ਵੀ ਪਾਰਟ ਟਾਈਮ ਹੋਵੇ, ਪਰ ਪਾਰਟ ਟਾਈਮ 'ਚ ਤੁਹਾਨੂੰ ਤਨਖਾਹ ਓਨੀ ਮਿਲਦੀ ਹੋਵੇ ਫੁੱਲ ਟਾਈਮ ਜਿੰਨੀ, ਫਿਰ ਤੁਹਾਡਾ ਕੰਸੀਡਰ ਹੋਣਾ। ਅਦਰਵਾਈਜ਼ ਜੇ ਤੁਸੀਂ ਕਹਿ ਦਿਓ ਪਾਰਟ ਟਾਈਮ ਜੀ ਮੈਂ ਤਾਂ ਫਲਾਨੀ ਜੌਬ ਵੀ ਕਰਦਾ ਸੀਗਾ, ਘੰਟਾ ਦੋ ਘੰਟੇ ਜਾਇਆ ਆਉਂਦਾ ਸੀਗਾ, ਉਹ ਨਹੀਂ ਪੋਸੀਬਲ। ਪਾਰਟ ਟਾਈਮ 'ਚ ਤੁਹਾਨੂੰ ਓਨੀ ਜਿਹੜੀ ਹੈਗੀ ਆ ਪੇ ਮਿਲਦੀ ਹੋਵੇ ਜਿੰਨੀ ਤੁਹਾਨੂੰ ਫੁੱਲ ਟਾਈਮ 'ਚ, ਫਿਰ ਤੁਹਾਡਾ ਕੰਸੀਡਰ ਪਾਰਟ ਟਾਈਮ ਹੋਣਾ। ਹੁਣ ਉਸ ਤੋਂ ਬਾਅਦ ਗੱਲ ਕਰੀਏ ਵੀ ਪੈਸੇ ਕਿੰਨੇ ਕੁ ਲੱਗਦੇ ਹਨਾ, ਵੀ ਐਕਸਪ੍ਰੈਸ ਐਂਟਰੀ ਦੇ ਵਿੱਚ ਆਪਾਂ ਜਾਣਾ, ਪੱਕੇ ਤੌਰ ਤੇ ਕਨੇਡਾ ਜਾਣਾ ਚਾਹੁੰਦੇ ਹੋ, ਕਿੰਨੇ ਪੈਸੇ ਲੱਗਦੇ ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ। ਵੀ ਜੇ ਆਪਾਂ ਮੋਟਾ-ਮੋਟਾ ਹਿਸਾਬ ਲਾ ਕੇ ਚੱਲੀਏ, ਸਾਰਾ ਕੁਝ ਜਿਹੜੇ ਹੈਗੇ ਆ ਤੁਹਾਡੇ ਖਰਚੇ ਇਨਕਲੂਡ ਕਰਕੇ, ਉਹਦੇ 'ਚ ਖਰਚੇ ਕਿਹੜੇ-ਕਿਹੜੇ ਆ, ਤੁਹਾਡੇ ਆਈਲੈਟਸ ਦਾ ਖਰਚਾ, ਤੁਹਾਡਾ ਜਿਹੜਾ ਹੈਗਾ ਕ੍ਰੈਡੈਂਸ਼ੀਅਲ ਅਸੈਸਮੈਂਟ ਤੁਸੀਂ ਕਨੇਡਾ ਤੋਂ ਮੰਗਵਾਈ ਦੋ ਸੌ ਡਾਲਰ ਉਹਦਾ, ਬਾਇਓਮੈਟ੍ਰਿਕ ਹੋਣੇ ਤੁਹਾਡੇ ਪਚਾਸੀ ਡਾਲਰ ਉਹਦੇ ਆ, ਤੇ ਜਿਹੜੀ ਸਰਕਾਰੀ ਫੀਸ ਹੈ ਇੱਕ ਜਾਣੇ ਦੀ ਉਹ ਤੇਰਾਂ ਸੌ ਪੱਚੀ ਡਾਲਰ ਹੈ। ਠੀਕ ਹੈ, ਤੇਰਾਂ ਸੌ ਪੱਚੀ ਦਾ ਬਿਆਸੀ ਹਜ਼ਾਰ ਰੁਪਈਆ ਬਣਦਾ ਇੱਕ ਜਾਣੇ ਦਾ, ਤੇ ਦੋ ਜਾਣਿਆਂ ਦਾ ਤਾਂ ਡਬਲ ਕਰ ਲਓ ਤੁਸੀਂ। ਤੇ ਜੇ ਤੁਹਾਡੇ ਨਾਲ ਕੋਈ ਬੱਚਾ ਜਾ ਰਿਹਾ ਉਹਦੇ ਦੋ ਸੌ ਪੱਚੀ ਡਾਲਰ ਹੈ। ਠੀਕ ਹੈ, ਮੈਡੀਕਲ ਤੁਸੀਂ ਕਰਾਉਣਾ ਪੰਜਾਬ ਤੋਂ ਜਾਂ ਇੰਡੀਆ ਤੋਂ ਸਾਢੇ ਚਾਰ ਸੌ ਡਾਲਰ ਉਹਦਾ, ਤੇ ਜੇ ਕੋਈ ਪੁਲਿਸ ਕਲੀਅਰੈਂਸ ਲਾਉਣੀ ਹੈ, ਕਰਾ ਲੈਣੀ ਹੈ ਤੁਸੀਂ, ਉਹਦਾ ਮੈਕਸੀਮਮ ਮੈਂ ਸੌ ਡਾਲਰ ਲਾਇਆ।
ਇਸ ਕਰਕੇ ਜੇ ਸਿੰਗਲ ਬੰਦਾ ਜਾ ਰਿਹਾ ਕਨੇਡਾ ਤਾਂ ਉਹਦਾ ਤੇਈ ਸੌ ਡਾਲਰ ਹੀ ਖਰਚਾ ਹੋਣਾ ਸਾਰਾ ਟੋਟਲ ਸਾਰਾ ਕੁਝ ਪਾ ਕੇ, ਤੇ ਜੇ ਕਪਲ ਜਾ ਰਿਹਾ ਪੰਤਾਲੀ ਸੌ ਪੰਤਾਲੀ ਸੌ ਕੈਨੇਡੀਅਨ ਡਾਲਰ ਉਹਦਾ ਖਰਚਾ ਆਊਗਾ। ਹੁਣ ਪੰਤਾਲੀ ਸੌ ਨੂੰ ਜੇ ਕੈਲਕੂਲੇਟ ਕਰੀਏ ਤਾਂ ਦੋ ਲੱਖ ਉਨਾਸੀ ਹਜ਼ਾਰ ਰੁਪਏ ਦੇ ਵਿੱਚ ਸਾਰੇ ਖਰਚੇ ਪਾ ਕੇ ਤੁਸੀਂ ਪੀਆਰ ਕਨੇਡਾ ਜਾ ਸਕਦੇ ਆ। ਪਰ ਪਹਿਲੀ ਗੱਲ ਤਾਂ ਅਸੀਂ ਕਹਿੰਦੇ ਆ ਵੀ ਜਾਣ ਦੀ ਲੋੜ ਹੀ ਨਹੀਂ, ਇੱਥੇ ਤੁਸੀਂ ਆਪਦਾ ਭਵਿੱਖ ਬਣਾਓ। ਜੇ ਨਹੀਂ ਬੰਦਾ ਕੋਈ ਟਲਦਾ ਜਾਣਾ ਚਾਹੁੰਦਾ ਹੀ ਹੈ ਤਾਂ ਉਹਦੇ ਵਾਸਤੇ ਹੈ ਇਹ। ਸਿਰਫ ਦੋ ਲੱਖ ਉਨਾਸੀ ਹਜ਼ਾਰ ਰੁਪਏ ਦਾ ਖਰਚਾ ਹੋਣਾ ਸਾਰਾ ਖਰਚੇ ਪਾ ਕੇ ਤੁਹਾਡਾ, ਤੁਸੀਂ ਕਨੇਡਾ ਜਾ ਸਕਦੇ ਆ। ਬਾਕੀ ਜੇ ਤੁਸੀਂ ਆਪ ਵੈਬਸਾਈਟ ਤੇ, ਜਿਹੜੀ ਕੈਨੇਡੀਅਨ ਐਮਬੈਸੀ ਦੀ ਵੈਬਸਾਈਟ ਆ I I R C C dot Canada dot C A ਤੇ ਜਾ ਕੇ ਤੁਸੀਂ ਆਪ ਅਪਲਾਈ ਕਰਨਾ ਹੈ, ਉਹ ਵੀ ਕੋਈ ਸੌਖਾ ਹੀ ਕੰਮ ਹੈ। ਤੁਸੀਂ ਇੱਕ ਦੋ ਵੀਡੀਓ YouTube ਤੇ ਦੇਖ ਲਓ। ਤੁਸੀਂ ਪਹਿਲਾਂ ਯੂਜ਼ਰ ਨੇਮ ਪਾਸਵਰਡ ਕ੍ਰੀਏਟ ਕਰਨਾ, ਉਸ ਤੋਂ ਬਾਅਦ ਤੁਸੀਂ ਆਪਦਾ ਜਿਹੜਾ ਤੁਹਾਡਾ ਆਇਲਸ ਟੈਸਟ ਆ ਤੇ ਤੁਹਾਡੇ ਹੈਗੇ ਆ ਕ੍ਰੈਡੈਂਸ਼ੀਅਲ ਅਸੈਸਮੈਂਟ ਆ, ਉਹਦੀ ਡਿਟੇਲ ਫਿਲ ਕਰਨੀ ਆ। ਫਿਰ ਤੁਸੀਂ ਆਪਦਾ ਪਤਾ, ਤੁਹਾਡਾ ਸਰਨੇਮ, ਫੁੱਲ ਨੇਮ ਕੀ ਆ।